ਹੈਲੋ ਜੀ, ਅਸੀਂ ਖੜ੍ਹੇ ਹਾਂ ਪਰਥ ਦੇ ਇੱਕ ਮਿਊਜ਼ੀਅਮ ਦੇ ਵਿੱਚ ਅਤੇ ਤੁਹਾਨੂੰ ਪਹਿਲੀ ਇੱਕ ਮੈਂ ਸਾਈਕਲ ਦੀ ਝਾਤੀ ਮਰਾਉਣ ਲੱਗਾ। ਇਹ ਹੈਗਾ 1952 ਸੰਨ ਦਾ ਬਣਿਆ ਹੋਇਆ। ਆਹ ਦੇਖੋ ਜਿਹੜਾ ਆਹ ਸਾਈਕਲ ਆ, ਇਹ ਮਿਊਜ਼ੀਅਮ ਦੇ ਵਿੱਚ ਸਾਂਭ ਕੇ ਰੱਖੇ ਆ। 1952 ਸੰਨ ਦਾ ਸਾਈਕਲ ਆ ਆਹ। ਉੱਚਾ ਹੋਣ ਦਾ ਕਰਕੇ ਤੁਹਾਨੂੰ ਮੈਂ ਜਿੰਨਾ ਕੁ ਕੋਸ਼ਿਸ਼ ਆ ਮੈਂ ਦਿਖਾ ਸਕਦਾ। ਇਹ 1952 ਸੰਨ ਦਾ ਸਾਈਕਲ ਆ। ਆਓ ਦੂਜੇ ਸਾਈਕਲ 'ਤੇ ਨਿਗਾਹ ਮਾਰਦੇ ਹਾਂ। 1921 ਸੰਨ ਦਾ ਬਣਿਆ ਹੋਇਆ ਸਾਈਕਲ, BSA company ਵੱਲੋਂ ਬਣਾਇਆ ਹੋਇਆ। BSA ਸ਼ਾਇਦ ਤੁਸੀਂ ਸੁਣਿਆ ਹੋਵੇ। ਆਹ ਦੇਖੋ ਤੁਸੀਂ, 1921 ਸੰਨ ਦਾ ਬਣਿਆ ਸਾਈਕਲ ਇਹ ਆ। ਛੱਤ ਦੇ ਨਾਲ ਟੰਗੇ ਹੋਏ ਆ ਤਾਂ ਕਿ ਲੋਕ ਇਹਨਾਂ ਨੂੰ ਦੇਖ ਸਕਣ। ਠੀਕ ਆ ਜੀ, 1921 ਸੰਨ, 1952 ਸੰਨ ਦਾ ਤੁਹਾਨੂੰ ਜਦੋਂ ਮੈਂ ਅੱਗੇ ਜ਼ਿਕਰ ਕੀਤਾ, ਦੇਖੋ ਦੁਬਾਰਾ ਦਿਖਾ ਦੇਣਾ ਜ਼ੂਮ ਕਰਕੇ। ਅਤੇ ਇਹ ਦੋ ਸਾਈਕਲ ਇੰਨੇ ਪੁਰਾਣੇ ਆ। ਆਓ ਅਗਲੇ ਨਾਲ ਚੱਲਦੇ ਹਾਂ। ਉਹ ਸਾਈਕਲ ਹੈਗਾ 1932 ਸੰਨ ਦਾ। ਦੇਖੋ ਸਾਈਕਲ, ਇਹ 1932 ਸੰਨ ਦਾ ਬਣਿਆ ਸਾਈਕਲ ਆ। ਇਹ ਸਾਰੇ ਸਾਈਕਲ ਛੱਤ ਨਾਲ ਟੰਗੇ ਹੋਏ ਆ। ਅਤੇ ਆਹ ਦੇਖੋ ਅਗਲਾ ਹੈਗਾ 1960 ਸੰਨ ਦਾ। ਠੀਕ ਆ ਜੀ, ਦੇਖੋ ਸਾਈਕਲ, ਥੋੜ੍ਹੀ ਜਿਹੀ ਰੋਸ਼ਨੀ ਉੱਧਰ ਪੈ ਰਹੀ ਆ, ਇਸ ਕਰਕੇ ਥੋੜ੍ਹਾ ਤੁਹਾਨੂੰ ਜਿਹੜਾ ਧੁੰਦਲਾ ਦਿਖ ਰਿਹਾ ਹੋਊਗਾ, ਪਰ ਇਹ ਸਾਈਕਲ ਦੇਖੋ ਕਿੰਨੇ ਪੁਰਾਣੇ ਆ। ਅੱਗੇ ਆ ਜਾਓ, ਅੱਗੇ ਆਉਂਦੇ ਆ 1954 ਸੰਨ ਦਾ। ਲਓ ਕਲੀਅਰ ਕਰ ਦੇਣਾ। ਦੇਖੋ ਤੁਸੀਂ, ਦੇਖੋ ਕਿੰਨੇ ਪੁਰਾਣੇ ਸਾਈਕਲ ਆ ਇਹ। ਇਹ ਮਿਊਜ਼ੀਅਮ ਦੀ ਇੱਕ ਕੰਧ 'ਤੇ ਟੰਗੇ ਹੋਏ ਆ, ਸਿਰਫ ਲੋਕਾਂ ਨੂੰ ਦਿਖਾਉਣ ਲਈ ਕਿ ਲੋਕ ਦੇਖ ਸਕਣ। ਆਹ ਦੇਖੋ 1954 ਸੰਨ ਦਾ ਸਾਈਕਲ। ਆਹ ਦੇਖੋ ਤੁਸੀਂ, ਤਿੰਨ ਸਾਈਕਲ ਤੁਹਾਨੂੰ ਮੈਂ ਦਿਖਾ ਚੁੱਕਾ। ਅਤੇ ਇਹ ਪੁਰਾਣੀਆਂ ਚੀਜ਼ਾਂ ਜਿਹੜੀਆਂ ਮਿਊਜ਼ੀਅਮ ਦੇ ਵਿੱਚ ਸਾਂਭ ਕੇ ਅਜੇ ਤੱਕ ਲੋਕਾਂ ਨੇ ਰੱਖੀਆਂ ਹੋਈਆਂ ਵਾ। ਹਾਂਜੀ, ਅਤੇ 1954 ਸੰਨ ਦਾ, 1960 ਸੰਨ ਦਾ ਸ਼ਾਇਦ ਮੈਂ ਮਿਸ ਕਰ ਗਿਆ। ਆਹ ਦੇਖੋ ਦੁਬਾਰਾ ਦਿਖਾ ਦਿੰਦੇ ਇਹ। ਇਹ ਆਹ ਲਓ 1960 ਸੰਨ ਦਾ ਸਾਈਕਲ। ਪੰਜ ਸਾਈਕਲ ਆ, 1954, 1960, 1932, 1952 ਫਿਰ ਅਤੇ 1921। Thank you video watch ਕਰਨ ਲਈ। ਇਹ ਪੁਰਾਣੇ ਸਾਈਕਲ ਸੀ, ਇੱਕ ਮਿਊਜ਼ੀਅਮ ਦੇ ਵਿੱਚ ਛੱਤ 'ਤੇ ਟੰਗੇ ਹੋਏ ਆ। ਸੋ ਦੇਖੋ ਪੁਰਾਣੀਆਂ ਚੀਜ਼ਾਂ, ਓਲਡ ਐਂਡ ਗੋਲਡ। ਆ ਦੇਖੋ। Thank you video watch ਕਰਨ ਲਈ।